ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ Nanak ਬਿਨ ਭਗਵਾਨ।
ਅੱਖਾਂ ਦੇ ਬਿਨਾਂ ਜਿਹੜਾ ਹੁੰਦਾ, ਜਾਨੀ ਜਿਹੜਾ ਦੇਖਣਾ ਹੁੰਦਾ, ਜਿਵੇਂ ਆਪਾਂ ਫਿਊਚਰ 'ਚ ਕੋਈ ਝਾਕਦੇ ਹਾਂ,
ਅੱਛਾ ਜੀ।
ਸੁਪਨਾ ਔਰ ਪੇਖਣਾ ਹੁੰਦਾ ਇੱਕ, ਜਿਵੇਂ ਪਰਦੇ ਤੇ ਆਪਣੇ ਸਕਰੀਨ ਤੇ ਕੋਈ ਚੀਜ਼ ਦੇਖਦੇ ਹਾਂ ਆਪਣਾ ਟੈਲੀਵਿਜ਼ਨ ਤੇ,
ਹਾਂਜੀ।
ਉਹ ਪੇਖਣਾ ਸੱਚ ਨਹੀਂ ਹੁੰਦਾ।
ਹੂੰ ਹੂੰ। ਅੱਛਾ ਜੀ।
ਸੁਪਨਾ ਵੀ ਨਹੀਂ ਸੱਚ ਹੁੰਦਾ, ਉਹ ਨਹੀਂ ਸੱਚ ਹੁੰਦਾ।
ਹੂੰ ਹੂੰ।
ਉਹ ਪੇਖਣਾ, ਦੇਖਣਾ ਨਹੀਂ।
ਅੱਛਾ
ਦੇਖਦੇ ਹੋ ਸੱਚ ਹੈ, ਜੋ ਪੇਖਦੇ ਹੋ ਸੱਚ ਨਹੀਂ ਹੁੰਦਾ।
ਅੱਛਾ, ਜਿਹੜਾ ਅਰ ਲੱਗਿਆ ਹੋਇਆ ਵਿੱਚ ਇਹਦਾ ਮਤਲਬ ਸੁਪਨਾ ਔਰ ਕੀ ਬਣੇਗਾ ਇਹਦਾ ਅਰਥ ਜੀ? ਸੁਪਨਾ ਔਰ ਪੇਖਣਾ।
ਸੁਪਨਾ ਅਤੇ ਪੇਖਣਾ,
ਅੱਛਾ ਜੀ।
ਸੁਪਨਾ ਵੀ ਆਪਾਂ ਰਾਤ ਨੂੰ ਦੇਖਦੇ ਹਾਂ, ਹੁੰਦਾ ਤਾਂ ਕੁਝ ਨਹੀਂ ਹੈ,
ਹਾਂਜੀ। ਹਾਂਜੀ।
ਹੁੰਦਾ ਤਾਂ ਕੁਝ ਨਹੀਂ।
ਠੀਕ ਹੈ ਜੀ।
ਜਿਵੇਂ ਟੀਵੀ ਦੇ ਉੱਤੇ ਜਦੋਂ ਆਪਾਂ ਦੇਖਦੇ ਹਾਂ, ਉੱਥੇ ਐਕਚੁਅਲੀ ਉਹ ਗੱਲ ਹੁੰਦੀ ਨਹੀਂ ਹੈ, ਆਪਾਂ ਨੂੰ ਦਿਖਦੀ ਹੈ।
ਹੂੰ। ਇਹ ਉਹ ਕਾਲਪਨਿਕ ਦੁਨੀਆ ਹੈ ਜੀ।
ਫੋਟੋ। ਹਾਂ ਜੀ ਹਾਂ,
ਠੀਕ ਹੈ ਜੀ। ਇਨ ਮੈਂ ਕਛ, ਹਾਂ, ਇਨ ਮੈਂ ਕਛ ਸਾਚੋ ਨਹੀਂ Nanak ਬਿਨ ਭਗਵਾਨ।
ਅਜੇ ਜੱਗ ਹੋ ਜਾਣ, ਇਹਨਾਂ ਦੇ ਵਿੱਚ ਸੱਚ ਆ ਕੁਝ ਨਹੀਂ।
ਹੂੰ
ਸੱਚ ਪਤਾ ਹਮੇਸ਼ਾ ਰਹਿਣ ਵਾਲਾ,
ਹੂੰ ਹੂੰ
ਹਮੇਸ਼ਾ ਰਹਿਣ ਵਾਲਾ ਕੁਝ ਨਹੀਂ।
ਹੂੰ
ਅਮੰਤ ਸੱਚੇ ਨਹੀਂ ਸਾਡੇ।
ਹੂੰ
ਜਿਹਨੂੰ ਅਸੀਂ ਮਾਂ ਸਮਝਦੇ ਮਾਂ ਹੈ ਨਹੀਂ, ਜਿਹਨੂੰ ਪਿਓ ਸਮਝਦੇ ਪਿਓ ਹੈ ਨਹੀਂ, ਜਿਹਨੂੰ ਭਾਈ ਸਮਝਦੇ ਭਾਈ ਹੈ ਨਹੀਂ,
ਹੂੰ
ਜਿਹਨੂੰ ਆਪਣਾ ਸਮਝਦੇ ਆਪਣਾ ਹੈ ਨਹੀਂ,
ਹੂੰ
ਜਿਹਨੂੰ ਪਰਾਇਆ ਸਮਝਦੇ ਪਰਾਇਆ ਹੈ ਨਹੀਂ।
ਹੂੰ।
ਏਦਾਂ ਇਹ ਸੱਚਾ ਨਹੀਂ।
ਠੀਕ ਹੈ। ਜੱਗ ਦਾ ਕੀ ਭਾਵ ਲਵਾਂਗੇ ਇੱਥੇ? ਜੱਗ, ਜਗਤ ਨੂੰ ਜੱਗ ਕਿਹਾ।
ਹਾਂ, ਜਗਤ ਜਿਹੜਾ ਹੈਗਾ ਸੰਸਾਰ।
ਅੱਛਾ ਜੀ, ਠੀਕ ਹੈ।